ਤਰਨ ਤਾਰਨ ਸਾਹਿਬ ਦੀ ਸੀਟ ਨੂੰ ਲੈ ਕੇ ਜਿਹੜਾ ਰੁਝਾਨ ਆਉਣੇ ਜਿਹੜਾ ਥੋੜੇ ਟਾਈਮ ਦੇ ਵਿੱਚ ਸ਼ੁਰੂ ਹੋ ਜਾਣੇ ਆ। ਹੁਣ ਵੇਖਦੇ ਆ ਕਿ ਕਿਹੜਾ ਜਿੱਤਦਾ ਅਤੇ ਕਿਹੜਾ ਹਾਰਦਾ। ਤੁਹਾਨੂੰ ਮੈਂ ਪਹਿਲਾਂ ਇੱਕ ਇਹ ਗੱਲ ਕਹੀ ਸੀ ਕਿ ਦੋ ਦੇ ਵਿੱਚ ਫਸਵਾਂ ਮੁਕਾਬਲਾ ਹੋ ਸਕਦਾ, ਸਾਡਾ ਕਿਸੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਪਰ ਜਿੰਨਾ ਤੱਕ ਸਾਨੂੰ ਸੂਤਰਾਂ ਤੋਂ ਪਤਾ ਲੱਗਦਾ ਜਾਂ ਜਿਹੜਾ ਕਿ ਸਰਵੇ ਆ, ਐਗਜ਼ਿਟ ਪੋਲ ਦੇ ਸਰਵੇ ਜਿਹੜਾ, ਉਹਦੇ ਤਹਿਤ ਜਿਹੜਾ ਇਹ ਦੱਸਿਆ ਜਾ ਰਿਹਾ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਮਨਦੀਪ ਸਿੰਘ ਤੇ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਦੇ ਵਿਚਾਲੇ ਜਿਹੜਾ ਮੁਕਾਬਲਾ ਫਸਵਾਂ ਤੇ ਕਿਹੜੇ ਵੇਲੇ ਜਿਹੜਾ ਬਾਜੀ ਪਲਟ ਜਾਣੀ ਆ ਪਤਾ ਨਹੀਂ ਲੱਗਣਾ ਕਿ ਮਨਦੀਪ ਜਿੱਤਦਾ ਜਾਂ ਆਪਾਂ ਇਹ ਕਹਿ ਦਈਏ ਕਿ ਹਰਮੀਤ ਜਿੱਤਦਾ ਜਾਂ ਕੋਈ ਹੋਰ ਜਿੱਤਦਾ। ਪਰ ਅੱਜ ਕੁਝ ਨਹੀਂ ਕਹਿ ਸਕਦੇ ਕਿਉਂਕਿ ਜਿਹੜਾ ਆਉਣ ਵਾਲੇ ਨਤੀਜੇ ਆ ਉਹ ਜਲਦੀ ਆਉਣ ਵਾਲੇ ਆ। ਤੁਸੀਂ ਵੇਖੋਗੇ, ਪੂਰੀ ਵੀਡੀਓ ਨੂੰ ਜ਼ਰੂਰ ਸੁਣਨਾ ਧਿਆਨ ਦੇ ਨਾਲ। ਤੇ ਅੱਗੇ ਖਬਰ ਕਰਦੇ ਹਾਂ ਆਪਾਂ, ਅਕਾਲੀ ਦਲ ਵੀ ਜਿੱਤ ਸਕਦਾ ਗਾ ਬਾਦਲ ਤੇ ਕਾਂਗਰਸ ਵੀ ਜਿੱਤ ਸਕਦੀ ਆ, ਅਸੀਂ ਤਾਂ ਕਹਿੰਦੇ ਕਿ ਬੀਜੇਪੀ ਵੀ ਜਿੱਤ ਸਕਦੀ ਆ। ਸਾਨੂੰ ਸਾਡੇ ਕਹਿਣ ਦੇ ਨਾਲ ਕੁਝ ਨਹੀਂ, ਪਰ ਜਦੋਂ ਰਿਜ਼ਲਟ ਆਉਣਾ ਉਹ ਤੁਹਾਡੇ ਸਭ ਦੇ ਸਾਹਮਣੇ ਆਉਣਾ ਹੈਗਾ। ਥੋੜੇ ਦੇਰ ਟਾਈਮ ਬਾਅਦ ਹੀ ਜਿਹੜਾ ਰਿਜ਼ਲਟ ਆ, ਜਿਹੜਾ ਅੱਜ ਤਰਨ ਤਾਰਨ ਦੀ ਜਿਮਨੀ ਚੋਣ ਜਿਹੜੀ ਹੋ ਕੇ ਹਟੀ ਆ, ਜਿਹੜਾ ਅੱਜ ਉਹਦਾ ਰਿਜ਼ਲਟ ਆਉਣਾ ਗਾ, ਉਹਦੇ ਵਿੱਚ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿ ਤੁਹਾਨੂੰ ਕੀ ਲੱਗਦਾ ਕਿ ਕਿਹਦਾ ਪਲੜਾ ਭਾਰੀ ਹੋ ਸਕਦਾ ਗਾ, ਅਕਾਲੀ ਦਲ ਵਾਰਸ ਪੰਜਾਬ ਦੇ, ਆਮ ਆਦਮੀ ਪਾਰਟੀ, ਅਕਾਲੀ ਦਲ ਬਾਦਲ, ਕਾਂਗਰਸ, ਬੀਜੇਪੀ ਜਾਂ ਕੋਈ ਹੋਰ। ਤੁਸੀਂ ਆਪਣੀ ਜਿਹੜਾ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਨਾ ਕਿ ਕਿਹੜੀ ਪਾਰਟੀ ਤੁਹਾਨੂੰ ਜਿੱਤਦੀ ਦਿਖਾਈ ਦੇਊਗੀ।